ਮੈਂ ਨਹੀਂ ਰੁਕੂਗਾ ਮੈਂ ਮਾਰਚ ਕਰੂੰਗਾ ਬੋਲੇ ਬਸ ਹੀ ਮਾਰਚ ਕਰਾਂਗੇ ਅਸੀਂ ਨਹੀਂ ਧੁਕਨਾਲੇ ਮੈਂ ਸਾਫ਼ ਗੱਲ ਕਹਤੀ ਮੈਨੂੰ ਮੀਰ ਨੂੰ ਨਹੀਂ ਫੜਨਦਾ ਅਸੀਂ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਣਾ ਅਸੀਂ ਮਾਰਚ ਸ਼ੁਰੂ ਕਰਾਂਗੇ ਅਸੀਂ ਕਿਉਂ ਮੇਰੀ ਮੇਰੀ ਮੈਨੂੰ ਇਹ ਗੱਲ ਦਾ ਜਵਾਬ ਦਿਓ ਬਾਰ-ਬਾਰ ਪ੍ਰਸ਼ਾਸਨ ਖੜਿਆਉਣੇ ਖੇਡੇ ਕਿਉਂ ਕਰ ਰਿਹਾ ਕਿਉਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ ਕਿਉਂ ਨਹੀਂ ਇਸ ਗੱਲ ਤੇ ਗੌਰ ਕੀਤੀ ਜਾ ਰਹੀ ਅਸੀਂ ਕੋਈ ਪਸ਼ੂ ਆ ਅਸੀਂ ਕੀ ਆ ਅਸੀਂ ਪਸ਼ੂ ਆ ਅਸੀਂ ਬੰਦੇ ਆ ਯਾਰ ਸਾਡੀ ਕਿਉਂ ਨਹੀਂ ਗੱਲ ਸੁਣੀ ਜਾ ਰਹੀ ਕਰਦਾ ਯਾਰ ਮੌੜਾ ਇਹ ਨਹੀਂ ਗੱਲ ਸੁਣਦੀ ਯਾਰ ਮੈਂ ਮਾਰਚ ਕਰੂੰਗਾ ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ ਮੈਂ ਜਾਨ ਤਲੀ ਤੇ ਧਰ ਕੇ ਚੱਲਿਆ ਅਸੀਂ ਐਡੇ ਸਾਨੂੰ ਦੇ ਮੰਗ ਅਸੀਂ ਡੀਸੀ ਨੂੰ ਮੰਗ ਪੱਤਰ ਦੇਵਾਂਗੇ ਨਹੀਂ ਯਾਰ ਇਹ ਗੱਲ ਨਹੀਂ ਹੈ ਜੀ ਯਾਰ ਇਹ ਗੱਲ ਨਹੀਂ ਹੈ ਜੀ ਮੇਰਾ ਕੋਈ ਵੀ ਬੰਦਾ ਨਹੀਂ ਮੈਂ ਨਹੀਂ ਗੱਲ ਮੰਨਣੀ ਮੈਂ ਨਹੀਂ ਗੱਲ ਮੰਨਦਾ ਕਿਸੇ ਦੀ ਮੈਂ ਕਦੀ ਗੱਲ ਮੈਂ ਨਹੀਂ ਮੰਨਦਾ ਮੇਰਾ ਜਿਹੜਾ ਨਿਸ਼ਾਨ ਹੁੰਦਾ ਹੋ ਜਾਂਦੇ ਉਹਨੂੰ ਛੱਡ ਦੇ ਅੰਦਰ ਛੱਡ ਦੇ ਮੈਂ ਮਾਰਚ ਕਰੂੰਗਾ ਜਿਹੜਾ ਛੱਡ ਕੇ ਜਾਵੇ ਉਹ ਕਿਉਂ ਇਸ ਗੱਲ ਨੂੰ ਮੈਂ ਕਿਸੇ ਦੀ ਗੱਲ ਨਹੀਂ ਮੰਨਣੀ ਮੌੜ ਮੇਰੇ ਤੇ ਕੋਈ ਬੰਦਾ ਇਸਦਾ ਪ੍ਰੈਸ਼ਰ ਨਾ ਪਾਵੇ ਮੈਂ ਮਾਰਚ ਕਰੂੰਗਾ ਤੇ ਮੈਂ ਮੈਂ ਮੀਟਰ ਥੜੂਆ ਮੈਂ ਬਿਕਾਉ ਥੜੂਆ ਮੈਂ ਮੈਂ ਬਿਕ ਦੂੰਗਾ ਬਿਕਾਉ ਥੜੀਏ ਮੈਂ ਬਿਕਾਉਂਗਾ ਮੈਨੂੰ ਖਰੀਦਣਾ ਚਾਹੁੰਦੇ ਤੁਸੀਂ ਨਹੀਂ ਯਾਰ ਮੈਂ ਨਹੀਂ ਮੈਂ ਬਿਕਾਉ ਨਹੀਂ ਹੈਗਾ ਮੈਂ ਬਿਕਾਉਂਗਾ ਮੇਰੀ ਗੱਲ ਸੁਣ ਬਸ ਨਹੀਂ ਯਾਰ ਇੱਕ ਮਿੰਟ ਖੜ ਜਾ ਯਾਰ ਮੈਂ ਗਲਤ ਕੋਈ ਗਲਤ ਬੋਲਾ ਯਾਰ ਇੱਕ ਮਿੰਟ ਖੜ ਜਾ ਯਾਰ ਮੈਂ ਮਰ ਜੂੰਗਾ ਅੱਜ ਯਾਰ ਮੈਂ ਜੋ ਮਰਜੀ ਹੋਡੇ ਮੈਂ ਤੇ ਬਿਕਾਉਂਗਾ ਡੀਸਾਭ ਨੂੰ ਨਹੀਂ ਮੈਂ ਮਾਰਤ ਸ਼ੁਰੂ ਕਰੂੰਗਾ ਕੋਈ ਨਹੀਂ ਕੋਈ ਨਹੀਂ ਮੇਰੇ ਤਾਂ ਪਲੀਜ਼ ਮਾ ਮੇਰੇ ਤਾਂ ਦਵਾਨਾ ਪਾ ਭਾਈ ਮੈਂ ਤੇਰੀ ਸਾਰੇ ਉਮਰ ਸਤਿਕਾਰ ਕਰਦਾ ਤੂੰ ਮੇਰਾ ਵੱਡਾ ਭਾਈਆ ਮੈਂ ਤੂੰ ਮੇਰਾ ਭਾਈਆ ਮੈਂ ਥਰੂੰਗਾ ਮਾਰ ਥਰੂੰ ਹੁਣ ਜਿਹੜਾ ਕੋਈ ਖੜਦਾ ਫੜਨੇ ਸਰਪਾ ਮੈਂ ਗਲਤ ਕਰ ਰਿਹਾ ਕੁਝ ਮੈਨੂੰ ਦੱਸੋ ਜੇ ਮੈਂ ਗਲਤ ਕਰ ਰਿਹਾ ਇੱਕ ਮਿੰਟ ਮਾਡ ਸਾਹਿਬ ਇੱਕ ਮਿੰਟ ਭਾਈ ਪਲੀਜ਼ ਯਾਰ ਖੜਦਾ ਯਾਰ ਮੈਂ ਗਲਤ ਕਰ ਰਿਹਾ ਕੋਈ ਯਾਰ ਮੈਂ ਗਲਤ ਕਰ ਰਿਹਾ ਕੁਝ ਯਾਰ ਇਹ ਸਾਰੇ ਘਰ ਸਾਨੂੰ ਤਿਆਰ ਨਹੀਂ ਆ ਗਿਆ ਲੋਕ ਯਾਰ ਇਹ ਸਾਰੇ ਲੋਕ ਘਰ ਸਾਨੂੰ ਤਿਆਰ ਨਹੀਂ ਆ ਗਿਆ ਯਾਰ ਅਸੀਂ ਪਸੂਆ ਯਾਰ ਅਤੇ ਪਸੂਆ ਮੈਨੂੰ ਆ ਕੇ ਜਵਾਬ ਦੇ ਬ ਪ੍ਰਸ਼ਾਦ ਨਹੀਂ ਮੈਂ ਮਾਰ ਸ਼ੁਰੂ ਕਰਦਾ। ਉਹ ਯਾਰ ਤੇ ਚ ਪਸੂਆ ਯਾਰ। ਅਸੀਂ ਬੰਦੇ ਆ। ਅਸੀਂ ਬੰਦੇ ਆ ਯਾਰ। ਫਿਰਦਾ ਯਾਰ ਇੱਕ ਮਿੰਟ ਯਾਰ ਮੈਂ ਨਹੀਂ ਮੈਂ ਦੱਸਦਾ ਕਿ ਅਸੀਂ ਬੰਦੇ ਆ ਯਾਰ ਸ਼ਾਂਤ ਸ਼ਾਂਤ ਕਰੋ ਜੀ ਜਰ ਕੋਈ ਗੱਲ ਸੁਣਦਾ ਹੋਵੇ ਸਾਡੀ ਲੋਕਾਂ ਦੀ ਕਿਤੇ ਗੱਲ ਨਹੀਂ ਸੁਣੀ ਜਾ ਰਹੀ ਤੁਹਾਨੂੰ ਮਾਰਿਆ ਜਾ ਰਿਹਾ ਸਾਡੇ ਘਰਾਂ ਦੇ ਵਿੱਚ ਬੈਣ ਪਾ ਰਹੇ ਨੇਗੇ ਕੋਈ ਭਾਨੇ ਦਾ ਪ੍ਰੈਸ਼ਰ ਕੌਣ ਪਾ ਰਿਹਾ ਸਾਡੇ ਦੇ ਬੈਣ ਪਾ ਰਹੇ ਨੇਗੇ ਯਾਰ ਕੋਈ ਨਹੀਂ ਸਰਕਾਰ ਕਿਹਦੀ ਗੱਲ ਨਹੀਂ ਸੁਣਦਾ ਯਾਰ ਕਿੱਥੇ ਤੋਂ ਫੜਿਆ ਨਾ ਨਹੀਂ ਛੱਡਦਾ ਮੈਂ ਜਾਇਆ ਕੋ ਮੈਨੂੰ ਛੱਡ ਜਾ ਬਾਈ ਕਿਹਾ ਮੈਨੂੰ ਛੱਡ ਕੇ ਜਾਣਾ ਛੱਡ ਦੇ ਜਿਹੜਾ ਨੇ ਮੇਰਾ ਨਾਮ ਨਹੀਂ ਜਾਣਦਾ ਮਾਫੀ ਮੰਗ ਲਿਆ ਯੋ ਅੱਜ ਤੋਂ ਬਾਅਦ ਨਵਦੀਪ ਬੋਲ ਨਵਦੀਪ ਮੈਂ ਕਿਵੇਂ ਬੜੀ ਮਾਫੀ ਮੰਗ ਮਾਫੀ ਮੰਗ ਬਸ ਹੀ ਮੰਗਦੇ ਆ ਬਾਈ ਕੋਈ ਵੱਡੀ ਗੱਲ ਨਹੀਂ